ਇਹਨਾਂ ਕਰਕੇ ਤਾਂ ਇਹਨਾਂ ਦਾ ਟੱਬਰ ਇੱਕਦਮ ਮਰ ਜੂ ਕੋਈ ਤੂਫਾਨ ਨਹੀਂ ਆਉਣ ਲੱਗਿਆ ਇਹਨਾਂ ਚੋਂ ਕਿਸੇ ਦਾ ਸੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫਿਰ ਵੀ ਪਾਉਣੀਆਂ ਬੰਦੇ ਕਰਨਗੇ ਹੁਣ ਮੈਂ ਬਸ ਇੱਕ ਵਾਰ ਸਨੇਹਾ ਦੇਣਾ ਸੀ ਇੱਕ ਕਮਲਕੌਰ ਆ ਕੁੜੀ ਉਹ ਵੀ ਬਹੁਤ ਗੰਦ ਪਾਉਂਦੀ ਆ ਜੇ ਨਾ ਹਟੇ ਇਹਨਾਂ ਚੋਂ ਇਹਨਾਂ ਦੇ ਟੱਬਰ ਟੀਰ ਮਾਰਾਂਗੇ ਬਾਅਦ ਕਿਉਂਕਿ ਦੇਖੋ ਜੇ ਸਾਡੇ ਕੌਮ ਦੇ ਟੱਬਰ ਖਰਾਬ ਹੋ ਰਹੇ ਨੇ ਇਹਨਾਂ ਕਰਕੇ ਠੀਕ ਹੈ ਪੰਜਾਬ ਦੇ ਜਵਾਬ ਖਰਾਬ ਹੋ ਰਹੇ ਇਹਨਾਂ ਕਰਕੇ ਤਾਂ ਇਹਨਾਂ ਦਾ ਟੱਬਰ ਇੱਕਦਮ ਮਰ ਜੂ ਕੋਈ ਤੂਫਾਨ ਨਹੀਂ ਆਉਣ ਲੱਗਿਆ ਇਨਾਂ ਚੋ ਕਿਸਦਾ ਸੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫਿਰ ਵੀ ਪਾਉਣੀਆਂ ਬੰਦੇ ਕਰਨਗੇ ਹੁਣ ਮੈਂ ਬਸ ਇੱਕ ਵਾਰ ਸਨੇਹਾ ਦੇਣਾ ਸੀ ਇੱਕ ਕਮਲਕੌਰ ਆ ਕੁੜੀ ਉਹ ਵੀ ਬਹੁਤ ਗੰਦ ਪਾਉਂਦੀ ਆ ਜੇ ਨਾ ਹਟੇ ਇਨਾਂ ਚੋ ਇਹਨਾਂ ਦੇ ਟੱਬਰ ਟੀਰ ਮਾਰਾਂਗੇ ਬਾਅਦ ਕਿਉਂਕਿ ਦੇਖੋ ਜੇ ਸਾਡੀ ਕੌਮ ਦੇ ਟੱਬਰ ਖਰਾਬ ਹੋ ਰਹੇ ਨੇ ਇਨਾ ਕਰਕੇ ਠੀਕ ਹੈ ਪੰਜਾਬ ਦੇ ਜਵਾਕ ਖਰਾਬ ਹੋ ਰਹੇ ਇਨਾ ਕਰਕੇ ਤਾਂ ਇਹਨਾਂ ਦਾ ਟੱਬਰ ਇੱਕਦਮ ਮਰ ਜੂ ਕੋਈ ਤੂਫਾਨ ਨਹੀਂ ਹੋਣ ਲੱਗਿਆ ਇੰਨਾਂ ਚੋਂ ਕਿਸਦਾ ਸੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫੇਰ ਵੀ ਪਾਉਣੀਆਂ ਬੰਦੇ ਕਰਨਗੇ ਹੁਣ ਮੈਂ ਬਸ ਇੱਕ ਵਾਰ ਸਨੇਹਾ ਦੇਣਾ ਸੀ ਇੱਕ ਕਮਲਕੌਰ ਆ ਕੁੜੀ ਉਹ ਵੀ ਬਹੁਤ ਗੰਦ ਪਾਉਂਦੀ ਆ ਜੇ ਨਾ ਹਟੇ ਇੰਨਾਂ ਚੋਂ ਇਹਨਾਂ ਦੇ ਟੱਬਰ تیر ਮਾਰਾਂਗੇ ਬਾਅਦ ਕਿਉਂਕਿ ਦੇਖੋ ਜੇ ਸਾਡੇ ਕੌਮ ਦੇ ਟੱਬਰ ਖਰਾਬ ਹੋ ਰਹੇ ਨੇ ਇੰਨਾ ਕਰਕੇ ਠੀਕ ਹੈ ਪੰਜਾਬ ਦੇ ਜਵਾਕ ਖਰਾਬ ਹੋ ਰਹੇ ਨੇ ਇੰਨਾ ਕਰਕੇ ਤਾਂ ਇਹਨਾਂ ਦਾ ਟੱਬਰ ਇੱਕਦਮ ਮਰ ਜੂ ਕੋਈ ਤੂਫਾਨ ਨਹੀਂ ਹੋਣ ਲੱਗਿਆ ਇੰਨਾਂ ਚੋਂ ਕਿਸਦਾ ਸੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫੇਰ ਵੀ ਪਾਉਣੀਆਂ ਬੰਦੇ ਕਰਨਗੇ ਹੁਣ ਮੈਂ ਬਸ ਇੱਕ ਵਾਰ ਸਨੇਹਾ ਦੇਣਾ ਸੀ ਇੱਕ ਕਮਲਕੌਰ ਆ ਕੁੜੀ ਉਹ ਵੀ ਬਹੁਤ ਗੰਦ ਪਾਉਂਦੀ ਆ ਜੇ ਨਾ ਹਟੇ ਇੰਨਾਂ ਚੋਂ ਇਹਨਾਂ ਦੇ ਟੱਬਰ تیر ਮਾਰਾਂਗੇ ਬਾਅਦ ਕਿਉਂਕਿ ਦੇਖੋ ਜੇ ਸਾਡੇ ਕੌਮ ਦੇ ਟੱਬਰ ਖਰਾਬ ਹੋ ਰਹੇ ਨੇ ਇੰਨਾ ਕਰਕੇ ਠੀਕ ਹੈ ਪੰਜਾਬ ਦੇ ਜਵਾਕ ਖਰਾਬ ਹੋ ਰਹੇ ਨੇ ਇੰਨਾ ਕਰਕੇ ਤਾਂ ਇਹਨਾਂ ਦਾ ਟੱਬਰ ਇੱਕਦਮ ਮਰ ਜੂ ਕੋਈ ਤੂਫਾਨ ਨਹੀਂ ਹੋਣ ਲੱਗਿਆ ਤੇ ਇੰਨਾਂ ਚੋਂ ਕਿਸਦਾ ਸੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫੇਰ ਵੀ ਪਾਉਣੀਆਂ ਬੰਦੇ ਕਰਨਗੇ ਹੁਣ ਮੈਂ ਬਸ ਇੱਕ ਵਾਰ ਸਨੇਹਾ ਦੇਣਾ ਸੀ ਇੱਕ